ਵੱਡੇ ਅਹ ਵੱਡੇ ਭਾਜੀ ਬੇਨਤੀ ਆ, ਜਿਹੜੀ ਗੱਡੀ ਮੰਨ ਲਓ ਇਧਰਲੇ ਸੱਜੇ ਹੱਥ ਵੱਜੀ ਨਾ, ਪਰਲੇ ਬੰਨੇ ਖੱਬੇ ਹੱਥ ਵੇਖ ਲਓ ਕਿੱਦਾਂ ਵੱਜੀ ਆ।
ਘਟਨਾ ਕੀ?
ਲਾਈਟ ਨਹੀਂ, ਲਾਈਟਾਂ ਇੰਨੀਆਂ ਤੇਜ਼ ਸੀ ਨਾ, ਇੰਨੀਆਂ ਤੇਜ਼ ਸੀ ਲਾਈਟਾਂ ਵੀ ਡਿੱਪਰ ਮਾਰੇ ਆ, ਇਹਨੇ ਹਾਮੀ ਨਹੀਂ ਭਰੀ, ਹਾਮੀ ਨਹੀਂ ਭਰੀ। ਮੈਂ ਲਾਗੋਂ ਦੀ ਕੱਢਣ ਲੱਗਾ, ਉਹ ਤੋਂ ਬਾਅਦ ਇਹ ਗੱਡੀ ਪਰਲੇ ਬੰਨੇ ਲੱਗ ਗਈ ਹੈ। ਇਹ ਪਰਲੇ ਬੰਨੇ ਲੱਗ ਗਈ ਆ ਤੇ ਮੇਰੀ ਗੱਡੀ ਇੰਨੀ ਕੁ ਵੱਜ ਗਈ, ਵੇਖੋ ਕਿੰਨੀ ਵੱਜੀ ਆ। ਆਹ ਵੇਖੋ, ਵੀਡੀਓ ਬਣਾ ਮੜੀ
ਆਪਣਾ ਮੁਲਾਜ਼ਮ
ਹੈ। ਨਹੀਂ ਹੈਗਾ ਤਾਂ ਮੁਲਾਜ਼ਮ ਹੀ ਮੈਂ।
ਤੇ ਕਿੱਥੇ ਆਪਣੀ ਡਿਊਟੀ ਤੇ ਕਿੱਥੇ ਨਾਲ
ਤਰਨ ਤਾਰਨ ਆ ਜੀ, ਤੂਤੀ।
ਆਪਣਾ ਨਹੀਂ, ਇਹ ਕਿਉਂਕਿ ਆਪਣਾ ਪੁਲਿਸ ਜਾਂ ਆਪਾ ਦੂਜਾ ਥਾਣੇ ਕਰ ਰਹੇ ਜਾਂ ਕਿੱਥੇ ਨਾਲ ਲੱਗੀ ਗੰਨਮੈਨ?
ਜਨਾਬ ਗੰਨਮੈਨ ਆ ਇੱਕ। ਇਹ ਕਹਿੰਦੇ ਗੰਨ ਕਿਉਂ ਪਾਈ ਹੈ, ਤੇ ਗੰਨ ਮੈਨੂੰ ਚਾਹੀਦੀ ਹੁੰਦੀ ਹੈ, ਜਿਵੇਂ ਕਿ ਮੈਂ ਕਿਸੇ ਨੂੰ ਦੇ ਕੇ ਨਹੀਂ ਆ ਸਕਦਾ ਗੰਨ। ਨਹੀਂ, ਦਾਰੂ ਦੀ ਕਿਹੜੀ ਗੱਲ ਹੁੰਦੀ ਹੈ?
ਦਾਰੂ ਪੀਤੀ ਕਿ ਨਹੀਂ ਪੀਤੀ? ਵੀਰ ਜੀ, ਤੁਹਾਡੇ ਤੇ ਨਾ ਵੀਰ ਜੀ, ਤੁਹਾਡੇ ਤੇ ਦੋਸ਼ ਲਗਾਇਆ ਜਾ ਰਿਹਾ ਹੈ ਤੁਹਾਡੇ ਤੇ ਕਿ ਤੁਸੀਂ ਦਾਰੂ ਪੀ ਕੇ ਡਰਿੰਕ ਕਰਕੇ ਗੱਡੀ।
ਕੋਈ ਗੱਲ ਨਹੀਂ ਭਾਜੀ।
ਵੱਡੇ ਭਾਜੀ ਬਿਲਕੁਲ ਸਹੀ ਹੈ, ਮੈਂ ਬਿਲਕੁਲ ਸਹੀ ਹੈ। ਮੈਨੂੰ ਕੋਈ ਗੱਡੀ ਫੜਾ ਦਿਓ, ਮੈਂ Firozpur ਲੈ ਜਾਊਂਗਾ। ਪਰ ਗੱਲ ਇਹ ਆ, ਗੱਡੀ ਦੇ ਡਿੱਪਰ ਨਹੀਂ ਲੱਗੇ, ਇਹਨਾਂ ਮਾਰੀ ਪਤਾ ਨਹੀਂ ਕਿੱਧਰ ਨੂੰ ਮਾਰੀ ਹੈ।
ਨਹੀਂ, ਬਸ ਇੱਕ ਇੱਕ ਗੱਲ ਕਹੋ ਜੀ, ਦਾਰੂ ਪੀਤੀ ਨਹੀਂ ਪੀਤੀ ਹੈ, ਭਾਵੇਂ ਥੋੜੀ ਪੀਤੀ, ਜ਼ਿਆਦਾ
ਨਹੀਂ, ਇੰਨਾ ਕੀ ਇਹਦਾ ਕੀ ਮਤਲਬ ਹੁੰਦਾ?
ਨਹੀਂ, ਡਰਿੰਕ ਕੀਤੀ ਹੋਈ ਹੈ।
ਨਹੀਂ, ਇਹਦਾ ਮਤਲਬ ਕੀ ਹੁੰਦਾ?
ਭਰਾਵਾ, ਤੁਹਾਨੂੰ ਪਿਆਰ
ਲੈ ਜਨਾਬ, ਡਰਿੰਕ ਕੀਤੀ, ਡਰਿੰਕ ਤਾਂ ਸਾਰੇ ਕਰਦੇ ਆ।
ਕੀ ਨਾਮ ਆਪਣਾ ਕੀ ਨਾਮ?
ਸਾਰੇ ਕਰਦੇ ਡਰਿੰਕ।
ਗੁਰਦੇਵ ਆ ਜਨਾਬ।
ਵੀਰੇ, ਮੁੰਡੇ ਜਾਣ ਡੇ ਸੀ ਪਿੰਡ ਬਡਾਲੇ ਨੂੰ। ਆਹ ਵੀਰ ਆ ਜੀ, ਮੁਲਾਜ਼ਮ ਹੈ, ਦੱਸਦਾ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਦਾ ਏ। ਹਥਿਆਰ ਇਹਨਾਂ ਦੇ ਕੋਲ ਆ, ਅਸਲਾ ਕੋਲ ਇਹਨਾਂ ਦੇ। ਡਰ- ਇੱਕ ਮਿੰਟ ਵੀਰੇ, ਚੁੱਪ ਆਪਾਂ।
ਤੇ ਕੋਈ ਗੱਲ ਨਹੀਂ ਭਾਜੀ, ਅਸਲਾ ਇੱਕ ਹੋਰ ਬੇਨਤੀ, ਮੇਰੀ ਬੇਨਤੀ ਆ, ਜਦੋਂ ਗੰਨਮੈਨ ਲੱਗੀ ਹੋਈ ਨਾ, ਅਸਲਾ ਕੋਲ ਹੁੰਦਾ ਜੀ।
ਡਰਿੰਕ ਡਰਿੰਕ ਇਹਨਾਂ ਡਰਿੰਕ ਇਹਨਾਂ ਨੇ ਡਰਿੰਕ ਕੀਤੀ, ਇਹਨਾਂ ਡਰਿੰਕ ਇਹਨਾਂ ਡਰਿੰਕ ਕੀਤੀ ਹੋਈ ਆ।
ਨਹੀਂ, ਚਲੋ ਕੋਈ ਗੱਲ ਨਹੀਂ। ਨਹੀਂ, ਡਰਿੰਕ ਇੰਨੀ ਨਹੀਂ ਕੀਤੀ ਮੈਂ, ਇਹਨੇ ਲਾਈਟਾਂ ਨਹੀਂ ਸਹੀ ਕੀਤੀ।
ਕੀਤੀ ਤਾਂ ਹੈਗੀ ਨਾ, ਕੀਤੀ ਹੈਗੀ ਨਾ।
ਉਹ ਜਨਾਬ, ਡਰਿੰਕ ਕਿੰਨੀ ਕੀਤੀ ਆ, ਗੱਡੀ ਸਹੀ ਆ।
ਇਹਨਾਂ ਨੇ ਗੱਡੀ ਪਰਲੀ ਸਾਈਡ ਤੇ, ਰੋਂਗ ਸਾਈਡ ਤੇ ਜਾ ਕੇ ਮਾਰੀ।
ਵੱਡੇ ਅਹ ਵੱਡੇ ਭਾਜੀ ਬੇਨਤੀ ਆ, ਜਿਹੜੀ ਗੱਡੀ ਮੰਨ ਲਓ ਇਧਰਲੇ ਸੱਜੇ ਹੱਥ ਵੱਜੀ ਨਾ, ਪਰਲੇ ਬੰਨੇ ਖੱਬੇ ਹੱਥ ਵੇਖ ਲਓ ਕਿੱਦਾਂ ਵੱਜੀ ਆ।
ਘਟਨਾ ਕੀ?
ਲਾਈਟ ਨਹੀਂ, ਲਾਈਟਾਂ ਇੰਨੀਆਂ ਤੇਜ਼ ਸੀ ਨਾ, ਇੰਨੀਆਂ ਤੇਜ਼ ਸੀ ਲਾਈਟਾਂ ਵੀ ਡਿੱਪਰ ਮਾਰੇ ਆ, ਇਹਨੇ ਹਾਮੀ ਨਹੀਂ ਭਰੀ, ਹਾਮੀ ਨਹੀਂ ਭਰੀ। ਮੈਂ ਲਾਗੋਂ ਦੀ ਕੱਢਣ ਲੱਗਾ, ਉਹ ਤੋਂ ਬਾਅਦ ਇਹ ਗੱਡੀ ਪਰਲੇ ਬੰਨੇ ਲੱਗ ਗਈ ਹੈ। ਇਹ ਪਰਲੇ ਬੰਨੇ ਲੱਗ ਗਈ ਆ ਤੇ ਮੇਰੀ ਗੱਡੀ ਇੰਨੀ ਕੁ ਵੱਜ ਗਈ, ਵੇਖੋ ਕਿੰਨੀ ਵੱਜੀ ਆ। ਆਹ ਵੇਖੋ, ਵੀਡੀਓ ਬਣਾ ਮੜੀ
ਆਪਣਾ ਮੁਲਾਜ਼ਮ
ਹੈ। ਨਹੀਂ ਹੈਗਾ ਤਾਂ ਮੁਲਾਜ਼ਮ ਹੀ ਮੈਂ।
ਤੇ ਕਿੱਥੇ ਆਪਣੀ ਡਿਊਟੀ ਤੇ ਕਿੱਥੇ ਨਾਲ
ਤਰਨ ਤਾਰਨ ਆ ਜੀ, ਤੂਤੀ।
ਆਪਣਾ ਨਹੀਂ, ਇਹ ਕਿਉਂਕਿ ਆਪਣਾ ਪੁਲਿਸ ਜਾਂ ਆਪਾ ਦੂਜਾ ਥਾਣੇ ਕਰ ਰਹੇ ਜਾਂ ਕਿੱਥੇ ਨਾਲ ਲੱਗੀ ਗੰਨਮੈਨ?
ਜਨਾਬ ਗੰਨਮੈਨ ਆ ਇੱਕ। ਇਹ ਕਹਿੰਦੇ ਗੰਨ ਕਿਉਂ ਪਾਈ ਹੈ, ਤੇ ਗੰਨ ਮੈਨੂੰ ਚਾਹੀਦੀ ਹੁੰਦੀ ਹੈ, ਜਿਵੇਂ ਕਿ ਮੈਂ ਕਿਸੇ ਨੂੰ ਦੇ ਕੇ ਨਹੀਂ ਆ ਸਕਦਾ ਗੰਨ। ਨਹੀਂ, ਦਾਰੂ ਦੀ ਕਿਹੜੀ ਗੱਲ ਹੁੰਦੀ ਹੈ?
ਵੀਰ ਜੀ, ਤੁਹਾਡੇ ਤੇ ਨਾ ਵੀਰ ਜੀ, ਤੁਹਾਡੇ ਤੇ ਦੋਸ਼ ਲਗਾਇਆ ਜਾ ਰਿਹਾ ਹੈ ਤੁਹਾਡੇ ਤੇ ਕਿ ਤੁਸੀਂ ਦਾਰੂ ਪੀ ਕੇ ਡਰਿੰਕ ਕਰਕੇ ਗੱਡੀ।
ਕੋਈ ਗੱਲ ਨਹੀਂ ਭਾਜੀ।
ਵੱਡੇ ਭਾਜੀ ਬਿਲਕੁਲ ਸਹੀ ਹੈ, ਮੈਂ ਬਿਲਕੁਲ ਸਹੀ ਹੈ। ਮੈਨੂੰ ਕੋਈ ਗੱਡੀ ਫੜਾ ਦਿਓ, ਮੈਂ Firozpur ਲੈ ਜਾਊਂਗਾ। ਪਰ ਗੱਲ ਇਹ ਆ, ਗੱਡੀ ਦੇ ਡਿੱਪਰ ਨਹੀਂ ਲੱਗੇ, ਇਹਨਾਂ ਮਾਰੀ ਪਤਾ ਨਹੀਂ ਕਿੱਧਰ ਨੂੰ ਮਾਰੀ ਹੈ।
ਨਹੀਂ, ਬਸ ਇੱਕ ਇੱਕ ਗੱਲ ਕਹੋ ਜੀ, ਦਾਰੂ ਪੀਤੀ ਨਹੀਂ ਪੀਤੀ ਹੈ, ਭਾਵੇਂ ਥੋੜੀ ਕੀਤੀ, ਜ਼ਿਆਦਾ ਕੀਤੀ।
ਨਹੀਂ, ਇੰਨਾ ਕੀ, ਇਹਦਾ ਕੀ ਮਤਲਬ ਹੁੰਦਾ?
ਇਹਨੇ ਡਰਿੰਕ ਕੀਤੀ ਹੋਈ ਹੈ।
ਨਹੀਂ, ਇਹਦਾ ਮਤਲਬ ਕੀ ਹੁੰਦਾ?
ਭਰਾਵਾ, ਤੁਹਾਨੂੰ ਪਿਆਰ ਨਾਲ।
ਲੈ ਜਨਾਬ, ਡਰਿੰਕ ਕੀਤੀ, ਡਰਿੰਕ ਤਾਂ ਸਾਰੇ ਕਰਦੇ ਆ।
ਸਾਰੇ ਕਰਦੇ ਡਰਿੰਕ।
ਗੁਰਦੇਵ ਆ ਜਨਾਬ।
ਵੀਰੇ, ਮੁੰਡੇ ਜਾਣ ਡੇ ਸੀ ਪਿੰਡ ਬਡਾਲੇ ਨੂੰ। ਆਹ ਵੀਰ ਆ ਜੀ, ਮੁਲਾਜ਼ਮ ਹੈ, ਦੱਸਦਾ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਦਾ ਏ। ਹਥਿਆਰ ਇਹਨਾਂ ਦੇ ਕੋਲ ਆ, ਅਸਲਾ ਕੋਲ ਇਹਨਾਂ ਦੇ। ਡਰ- ਇੱਕ ਮਿੰਟ ਵੀਰੇ, ਚੁੱਪ ਆਪਾਂ।
ਤੇ ਕੋਈ ਗੱਲ ਨਹੀਂ ਭਾਜੀ, ਅਸਲਾ ਇੱਕ ਹੋਰ ਬੇਨਤੀ, ਮੇਰੀ ਬੇਨਤੀ ਆ, ਜਦੋਂ ਗੰਨਮੈਨ ਲੱਗੀ ਹੋਈ ਨਾ, ਅਸਲਾ ਕੋਲ ਹੁੰਦਾ ਜੀ।
ਡਰਿੰਕ ਡਰਿੰਕ ਇਹਨਾਂ ਡਰਿੰਕ ਇਹਨਾਂ ਨੇ ਡਰਿੰਕ ਕੀਤੀ, ਇਹਨਾਂ ਡਰਿੰਕ ਇਹਨਾਂ ਡਰਿੰਕ ਕੀਤੀ ਹੋਈ ਆ।
ਨਹੀਂ, ਚਲੋ ਕੋਈ ਗੱਲ ਨਹੀਂ। ਨਹੀਂ, ਡਰਿੰਕ ਇੰਨੀ ਨਹੀਂ ਕੀਤੀ ਮੈਂ, ਇਹਨੇ ਲਾਈਟਾਂ ਨਹੀਂ ਸਹੀ ਕੀਤੀ।
ਕੀਤੀ ਤਾਂ ਹੈਗੀ ਨਾ, ਕੀਤੀ ਹੈਗੀ ਨਾ।
ਉਹ ਜਨਾਬ, ਡਰਿੰਕ ਕਿੰਨੀ ਕੀਤੀ ਆ, ਗੱਡੀ ਸਹੀ ਆ।
ਇਹਨਾਂ ਨੇ ਗੱਡੀ ਪਰਲੀ ਸਾਈਡ ਤੇ, ਰੋਂਗ ਸਾਈਡ ਤੇ ਜਾ ਕੇ ਮਾਰੀ ਆ।